ਸ਼ਹਿਰ ਬਰਨਾਲਾ ਰਾਜੇ ਮਹਾਰਾਜੇ ਦੀ ਧਰਤੀ ਹੈ, ਬਾਬੇ ਆਲੇ ਦੀ ਧਰਤੀ ਹੈ ਤੇ ਮਹਾਰਾਜਾ ਯਾਦਵਿੰਦਰ ਤੇ ਬਾਬਾ ਗਾਂਧਾ ਸਿੰਘ ਹੋਰਾਂ ਤੋਂ ਲੈ ਕੇ ਪਿੰਡ ਠਿੱਕਰੀਵਾਲ ਦੀ ਗੱਲ ਕਰੀ ਤਾਂ ਸੇਵਾ ਸਿੰਘ ਠਿੱਕਰੀਵਾਲ ਹੋਰਾਂ ਦੀ ਧਰਤੀ ਹੈ। ਬਰਨਾਲਾ ਜਿਹੜਾ ਸ਼ਹਿਰ ਹੈ, ਉਹ ਰਾਜੇ ਮਹਾਰਾਜਾ ਸ਼ਹਿਰ ਹੈ ਤੇ ਇੱਥੋਂ ਦੇ ਜਿਹੜੇ ਲੋਕਾਂ ਦੇ ਠਾਠ ਬਾਠ ਨੇਗੇ, ਉਹ ਵੀ ਰਾਜੇ ਮਹਾਰਾਜਿਆਂ ਵਰਗੇ ਨੇ। ਤੁਸੀਂ ਲੰਗਰ ਤਾਂ ਬਹੁਤ ਦੇਖੇ ਹੋਣਗੇ, ਡਰਾਈ ਫਰੂਟ ਦਾ ਲੰਗਰ ਦੇਖਿਆ ਹੋਵੇਗਾ, ਕਾਜੂ ਬਦਾਮ ਦਾ ਲੰਗਰ ਦੇਖਿਆ ਹੋਵੇਗਾ, ਕੋਈ ਬੂਟੇ ਵੰਡਦਾ, ਕੋਈ ਕਿਸੇ ਦੇ ਲਈ ਲੰਗਰ ਲਗਾਉਂਦਾ ਹੈ ਤੇ ਕੋਈ ਕੱਪੜੇ ਵੰਡਦਾ ਹੈ। ਪਰ ਅੱਜ ਅਸੀਂ ਇਹੋ ਜਿਹੀ ਸ਼ਖਸੀਅਤ ਦੇ ਕੋਲ ਪਹੁੰਚੇ ਹਾਂ ਜਿਨ੍ਹਾਂ ਨੇ ਅਨੋਖੇ ਹੀ ਢੰਗ ਦਾ ਲੰਗਰ ਲਾਤਾ ਤੇ ਇੱਕ ਵਾਰ ਨਹੀਂ ਬਲਕਿ ਅੱਜ ਦੂਸਰੀ ਵਾਰ ਜਿਹੜਾ ਇਹ ਲੰਗਰ ਹੈ ਜਿਹੜਾ ਲਗਾਇਆ ਗਿਆ ਤੇ ਵਾਧਾ ਕਰਕੇ ਲਗਾਇਆ ਗਿਆ। ਸਾਡਾ ਵਿਕਰਮਜੀਤ ਸਿੰਘ ਖਿੱਪਲ ਅਤੇ ਉਹਨਾਂ ਦੇ ਪਿਤਾ ਜੀ ਸਤੀਸ਼ ਖਿੱਪਲ ਜੀ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਤਾਂ BBN NETWORK PUNJAB ਵੱਲੋਂ ਤੁਹਾਡੀ ਇਸ ਪਹਿਲ ਕਦਮੀ ਨੂੰ ਅਸੀਂ ਸਰਾਹੁੰਦੇ ਹਾਂ ਤੇ ਤੁਹਾਨੂੰ ਵਧਾਈਆਂ ਦਿੰਦੇ ਹਾਂ ਜੀ।
Thank you.
ਤਾਂ ਸਰ ਵਿਕਰਮ ਜੀ, ਜਿਸ ਤਰ੍ਹਾਂ ਲੰਗਰ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਲੱਗਦੇ ਨੇ, ਹਾਲਾਂਕਿ ਬਰਨਾਲਾ ਦੀ ਧਰਤੀ ਦਾਨੀ ਸੱਜਣਾ ਦੀ ਧਰਤੀ ਹੈ, ਇੱਥੋਂ ਸਮੇਂ-ਸਮੇਂ ਤੋਂ ਜਿਹੜੇ ਬਹੁਤ ਸਾਰੇ ਰਾਜੇ ਮਹਾਰਾਜੇ ਵੀ ਇੱਥੋਂ ਉੱਠੇ ਨੇ ਤੇ ਬਹੁਤ ਸਾਰੇ ਦਾਨੀ ਸੱਜਣ ਵੀ ਇੱਥੋਂ ਪੈਦਾ ਹੋਏ ਨੇ। ਆਪਾਂ ਜਿਹੜੀ ਪਹਿਲ ਕੀਤੀ ਸੀਗੀ, ਕਦੋਂ ਪਹਿਲ ਕੀਤੀ ਤੇ ਜਦੋਂ ਪਹਿਲ ਕੀਤੀ ਤਾਂ ਮਨ ਦੇ ਵਿੱਚ ਕੀ ਵਿਚਾਰ ਆਇਆ ਵੀ ਆਪਾਂ ਇਹੀ ਪਹਿਲ ਕਰਨੀ ਹੈ?
ਪਹਿਲ ਤਾਂ ਜੀ ਅਸੀਂ ਪਿਛਲੇ ਸਾਲ ਮਤਲਬ ਸਾਡੇ ਮਨ ਚ ਆਈ ਸੀਗੀ ਜੀ, ਤੇ ਮਤਲਬ ਵੀ ਅਸੀਂ ਵੀ ਰੱਖੜੀਆਂ ਦੀ ਵੀ ਕੁਛ ਏਦਾਂ ਦਾ ਕਰੀਏ ਜਿਹਦੇ ਨਾਲ ਵੀ ਮਤਲਬ ਸਾਰੇ ਲੋਕੀ ਮਤਲਬ ਕਹਿਣ ਵੀ ਡਿਫਰੈਂਟ ਚੀਜ਼ ਕਿਉਂ ਕੀਤੀ ਹੈ। ਤੇ ਬਾਕੀ ਮੈਂ ਇੱਕ ਗੱਲ ਤੇ ਬਲੀਵ ਕਰਦਾ ਜੀ ਵੀ ਬੰਦਾ ਮਤਲਬ ਕੁਛ ਨਹੀਂ ਹੁੰਦਾ ਕਰਨ ਵਾਲਾ, ਵੀ ਮਾਲਕ ਹੀ ਕਰਦਾ ਜੋ ਕਰਦਾ ਜੀ। ਤੇ ਭਗਵਾਨ ਨੇ ਸਾਡੇ ਮਤਲਬ ਦਿਮਾਗ 'ਚ ਗੱਲ ਪਾਤੀ ਜੀ ਤੇ ਮਤਲਬ ਬਸ ਹੋ ਗਿਆ ਜੀ, ਸਾਨੂੰ ਵੀ ਨਹੀਂ ਪਤਾ ਲੱਗਾ ਸੀ ਕਿੱਦਾਂ ਕਰਤਾ, ਬਸ ਰੱਬ ਦੀ ਦੇਣ ਹੀ ਹੈ ਜੀ।
ਆਪਾਂ ਜਿਵੇਂ ਸਦਰ ਬਾਜ਼ਾਰ 'ਚ ਬੈਠੇ ਹਾਂ, ਇੱਥੇ ਬਹੁਤ ਸਾਰੇ ਜ਼ਰੂਰਤਮੰਦ ਜਾਂ ਗਰੀਬ ਲੋਕ ਘੁੰਮਦੇ ਫਿਰਦੇ ਨੇ, ਹਨਾ? ਤਾਂ ਦਾਨ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਅਗਲਾ ਦਾਨ ਦੇਣ ਲੱਗਾ ਵੀ ਇਹ ਗੱਲ ਕਹਿੰਦਾ, ਅਗਲਾ ਕਹਿੰਦਾ ਘੋੜੇ ਵਰਗਾ ਪਿਆ, ਕਮਾ ਕੇ ਖਾ ਲੈ। ਪਰ ਆਪਾਂ ਤਾਂ ਸਰ ਦਾਨ ਵੀ ਦਿੱਤਾ ਤੇ ਦਿੱਤਾ ਵੀ ਚਾਂਦੀ ਦਾ। ਇੱਕ ਅਕਸਰ ਆਪਾਂ ਕਹਾਵਤ ਸੁਣਦੇ ਸੀ ਲੋਕਾਂ ਦੀ ਚਾਂਦੀ ਹੋ ਗਈ, ਪਰ ਤੁਹਾਡੇ ਵਾਲੇ ਪਾਸੇ ਤਾਂ ਸੱਚੀ ਲੋਕਾਂ ਦੀ ਚਾਂਦੀ ਹੋ ਗਈ। ਫਿਰ ਇਹ ਜਿਗਰਾ ਕਿੱਥੋਂ ਪੈਦਾ ਹੋਇਆ, ਕਿਵੇਂ ਹੌਸਲੇ ਹੋਏ?
ਬਸ ਹੁਣ ਮੈਂ ਉਹੀ ਦੱਸਿਆ ਵੀ ਜਿਗਰਾ ਤਾਂ ਜੀ ਮਹਾਰਾਜ ਜੀ ਦਿੰਦਾ ਜੀ। ਬਸ ਅਸੀਂ ਜਦੋਂ ਪਿਛਲੇ ਸਾਲ ਵੰਡੀ ਸੀ, ਅਸੀਂ ਬਾਅਦ 'ਚ ਸੋਚਿਆ ਵੀ ਅਸੀਂ ਇੰਨੇ ਪੈਸੇ ਲੱਗ ਗਏ ਵੀ ਕਿਵੇਂ ਲਾਤੇ, ਪਰ ਉਹੀ ਗੱਲ ਵੀ ਵੀ ਰੱਬ ਨੇ ਕੀਤਾ ਜੋ ਕੀਤਾ, ਵੀ ਅਸੀਂ ਕੁਛ ਨਹੀਂ, ਬੰਦਾ ਕੋਈ ਮਤਲਬ ਕੁਛ ਨਹੀਂ ਕਰ ਸਕਦਾ ਜੀ, ਮਤਲਬ ਮਾਲਕ ਹੀ ਕਰਦਾ ਜੋ ਕਰਦਾ ਜੀ। ਬਸ ਸਾਨੂੰ ਰਹਿਮਤ ਹੋ ਗਈ, ਸਾਥੋਂ ਹੋਣਾ ਸੀਗਾ ਜੀ ਕੰਮ, ਇਹ ਤਾਂ ਹੋ ਗਿਆ ਜੀ ਬਸ।
ਵੈਸੇ ਤਾਂ ਦੇਖੋ ਨਾਮ ਵੀ ਆਪਣਾ ਜਿਹੜਾ ਹੈਗਾ ਕਰਤਾਰ ਜਵੈਲਰ ਹੈ। ਕਹਿੰਦੇ ਇੱਕ ਗਾਣਾ ਵੀ ਚੱਲਦਾ ਹੁੰਦਾ, ਲੋਕਾਂ ਦੇ ਮਾਰੇ ਕਿੱਥੇ ਮਰਦਾ ਮਾਰੇ ਨਾ ਕਰਤਾਰ ਕੁੜੇ, ਹਨਾ? ਇਹ ਤਾਂ ਨਾਮ ਹੀ ਪ੍ਰਮਾਤਮਾ ਦਾ ਤੇ ਆਪਣਾ ਦੁਕਾਨ ਦਾ ਨਾਮ ਵੀ ਕਰਤਾਰ ਜਵੈਲਰ ਹੈਗਾ ਤੇ ਕਹਿ ਸਕਦਾ ਕਿ ਵਾਹਿਗੁਰੂ ਪ੍ਰਮਾਤਮਾ ਦੀ ਆਪਣੇ ਤੇ ਵਿਸ਼ੇਸ਼ ਕਿਰਪਾ ਹੈਗੀ।
ਬਹੁਤ ਜ਼ਿਆਦਾ ਜੀ, ਬਹੁਤ ਮਿਹਰ ਆ ਮਾਲਕ ਦੀ। ਬਾਕੀ ਆਪਣੀ ਨੀਅਤ ਸਾਫ਼ ਹੈ ਜੀ, ਨੀਤਾਂ ਮੁਰਾਦਾਂ ਨੇ ਜਿਵੇਂ ਬਜ਼ੁਰਗ ਕਹਿੰਦੇ ਨੇ ਜੀ, ਤਾਂ ਨੀਅਤ ਸਾਫ਼ ਨਾਲ ਕੰਮ ਕਰਦੇ ਆ ਤਾਂ ਬਹੁਤ ਜ਼ਿਆਦਾ ਪਿਆਰ ਮਿਲਦਾ ਜੀ।
ਜੇ ਪਿਛਲੇ ਸਾਲ ਕਿੰਨੀ ਜਿਹੜੀ ਰੱਖੜੀ ਵੰਡੀ ਸੀ ਚਾਂਦੀ ਦੀ ਤੇ ਇਸ ਵਾਰ ਹੈ ਜਿਹੜੀ ਉਹ ਕਿੰਨੀ ਵੰਡੀ ਗਈ ਹੈ?
ਪਿਛਲੇ ਸਾਲ ਅਸੀਂ ਵੰਡੀ ਸੀਗੀ ਮਤਲਬ ਲਗਭਗ ਜੀ ਬਾਰਾਂ ਤੇਰਾਂ ਸੌ ਜੀ, ਤੇ ਐਤਕੀ ਇੱਕੀ ਬਾਈ ਸੌ ਦੇ ਕਰੀਬ ਵੰਡੀ ਅਸੀਂ। ਤੇ ਅਗਲੇ ਸਾਲ ਰੱਬ ਸੁੱਖ ਰੱਖੇ ਜੇ ਹੋਰ ਮਤਲਬ ਪਿਆਰ ਦਿੱਤਾ ਲੋਕਾਂ ਨੇ ਤਾਂ ਮਤਲਬ ਅਸੀਂ ਸੋਚੇ ਵੀ ਚਾਰ ਪੰਜ ਹਜ਼ਾਰ ਰੱਖੜੀ ਵੰਡਾਂਗੇ ਅਗਲੇ ਸਾਲ ਜੀ।
ਵੈਸੇ ਤਾਂ ਦੇਖੋ ਜੀ, ਲੰਗਰ ਤਾਂ ਕਹਿੰਦੇ ਕਿਸੇ ਦਾ ਚੀਜ਼ ਦਾ ਵੀ ਹੋਵੇ, ਚਾਹੇ ਖਾਣ ਪੀਣ ਦਾ ਹੋਵੇ, ਤੇ ਇਹ ਤਾਂ ਹੈਗਾ ਲੰਗਰ ਸੀ ਜਿਹੜਾ ਚਾਂਦੀ ਦਾ ਸੀ। ਸਾਨੂੰ ਪਤਾ ਲੋਕਾਂ ਦਾ ਤਾਂ ਹੜ੍ਹ ਆ ਜਾਂਦਾ ਟੁੱਟ ਕੇ। ਫਿਰ ਪਿਛਲੇ ਵਾਰ ਵੀ ਦੇਖਿਆ ਵੀ ਕਹਿ ਸਕਦਾ ਕਿ ਥੋੜਾ ਬਹੁਤਾ ਦੁਕਾਨ ਦਾ ਵੀ ਨੁਕਸਾਨ ਹੋ ਜਾਂਦਾ ਜਦੋਂ ਲੋਕਾਂ ਦਾ ਹੜ੍ਹ ਆਉਂਦਾ ਜੀ। ਤੇ ਫਿਰ ਕਿਵੇਂ ਇੰਨਾ ਰਸ਼ ਕਾਬੂ ਕਰਦੇ ਹੋ? ਇੱਕ ਦਿਨ ਦੇ ਵਿੱਚ ਇਹ ਰੱਖੜੀ ਵੰਡਣੀ ਹੁੰਦੀ ਹੈ, ਕਿਵੇਂ ਸਾਰਾ ਸਿਸਟਮ ਬਣਾਉਂਦੇ ਹੋ? ਕਿਉਂਕਿ ਲੋਕਾਂ ਦੇ ਵਿੱਚ ਬੇਈਮਾਨੀ ਵੀ ਆ ਜਾਂਦੀ ਹੈ, ਕਈ ਦੂਜੀ ਵਾਰ ਵੀ ਆ ਜਾਂਦੇ ਨੇ, ਕਈ ਜਵਾਕ ਭੇਜ ਦਿੰਦੇ ਨੇ, ਫਿਰ ਸਾਰਾ ਕਿਵੇਂ ਮੈਨੇਜ ਕਰਦੇ ਹੋ? ਹਾਲਾਂਕਿ ਆਪਣਾ ਕੰਮ ਵੀ ਇਹੋ ਜਿਹਾ, ਇਹਦੇ ਵਿੱਚ ਵੀ ਡਰ ਹੁੰਦਾ ਵੀ ਕਿਤੇ ਆਪਣਾ ਨੁਕਸਾਨ ਨਾ ਹੋ ਜਾਵੇ ਕੋਈ।
ਬਸ ਜੀ ਆਪੇ ਹੀ ਹੋ ਜਾਂਦਾ ਜੀ, ਅਸੀਂ ਤਾਂ ਬਸ ਮਹਾਰਾਜ ਆਪੇ ਹੀ ਕਰਾਇਆ ਜੀ, ਜਿਵੇਂ ਜਦੋਂ ਦੇਣਾ ਆਉਂਦਾ ਜੀ ਆਪੇ ਹੀ ਸਾਰਾ ਕੁਝ ਆਪੇ ਹੀ ਹੋ ਜਾਂਦਾ ਬਾਅਦ
ਬਾਕੀ ਫਿਰ ਮਨ 'ਚ ਵੀ ਨਹੀਂ ਰੱਖਦੇ ਜੀ ਅਸੀਂ ਕੋਈ, ਜੇ ਦੂਜੀ ਵਾਰ ਵੀ ਲੈ ਜਾਂਦਾ ਕੋਈ, ਉਹਦੇ ਦੋ ਭੈ ਭਾਈ ਹੁੰਦੇ ਹੋਣਗੇ, ਅਸੀਂ ਸੋਚ ਲੈਂਦੇ ਹਾਂ, ਕੋਈ ਗੱਲ ਨਹੀਂ ਭਾਈ ਲੈ ਜਾਓ।
ਤਾਂ ਵੀ ਕੋਈ।
ਕਈ ਗਰੀਬ ਕੁੜੀਆਂ ਹੁੰਦੀਆਂ ਵਿਚਾਰੀਆਂ ਨੇ ਚਾਂਦੀ ਦੀ ਰੱਖੜੀ ਉਹਨਾਂ ਦੇ ਮਨ 'ਚ ਹੁੰਦਾ, ਲੈ ਨਹੀਂ ਸਕਦੀਆਂ। ਸਾਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਗਰੀਬ ਲੜਕੀ ਆ, ਉਹਨੂੰ ਕਹਿ ਦੂ ਪਤਾ ਹੁੰਦਾ ਸਾਨੂੰ ਇਹ ਲੈ ਗਈ, ਪਰ ਫਿਰ ਵੀ ਆਪਾਂ ਦੇ ਦਿੰਦੇ ਹਾਂ ਵੀ ਚਲੋ ਭਾਈ ਇਹਨੂੰ ਲੋੜ ਆ ਗਈ ਤਾਂ ਹੀ ਵਿਚਾਰੀ ਆਈ ਹੈਗੀ, ਇਹਨੂੰ ਦਿੱਤੀ ਜਾਵੇ। ਬਾਕੀ ਤਾਂ ਇਹਨਾਂ ਨੂੰ ਜਿਵੇਂ ਧੀਆਂ ਭੈਣਾਂ ਨੂੰ ਦਿੱਤਾ ਵੱਧ ਹੀ ਹੈਗਾ, ਕੋਈ ਉਹ ਉਹਦੇ ਵਾਲੀ ਗੱਲ ਨਹੀਂ। ਇਹਦਾ ਪਰਮਾਤਮਾ ਸਾਤੋਂ ਦਸਵਾਂ ਦਸੌਂਧ ਕਢਵਾ ਦਿੰਦਾ, ਅਸੀਂ ਕੱਢ ਦਿੰਦੇ ਆ ਜੀ। ਅਸੀਂ ਬਾਕੀ ਹੋਰ ਮਨ 'ਚ ਵੀ ਸੋਚਿਆ ਪਰਮਾਤਮਾ ਨੇ ਐਂ ਸਾਡਾ ਹੱਥ ਫੜੀ ਰੱਖਿਆ ਸੀ, ਦਸ ਗਿਆਰਾਂ ਕੁੜੀ ਗਰੀਬ ਕੁੜੀਆਂ ਦਾ ਵਿਆਹ ਵੀ ਅਸੀਂ ਕਰਾਂਗੇ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਸੋਚ ਰੱਖੀ ਹੋਈ ਆ ਮਨ 'ਚ ਵੀ ਅਸੀਂ ਗਰੀਬ ਕੁੜੀਆਂ ਦਾ ਵੀ ਵਿਆਹ ਕਰਾਂਗੇ।
ਯਾਨੀ ਕਿ ਆਪਾਂ ਅੰਕਲ ਜੀ ਕਹਿ ਸਕਦੇ ਹਾਂ ਵੀ ਜਦੋਂ ਅੱਗ ਅਕਸਰ ਜਿਹੜੇ ਜ਼ਰੂਰਤਮੰਦ ਜਾਂ ਦਿਹਾੜੀ ਦੱਪੇ ਵਾਲੇ ਹੁੰਦੇ ਨੇ, ਉਹਦੇ ਮਨ 'ਚ ਸੁਪਨਾ ਹੀ ਰਹਿ ਜਾਂਦਾ ਕਿ ਮੈਂ ਵੀ ਆਪਦੇ ਭਾਈ ਦੇ ਗੁੱਟ ਤੇ ਇਸ ਚਾਂਦੀ ਦੀ ਰੱਖੜੀ ਬੰਨੂਗੀ। ਤਾਂ ਕਹਿ ਸਕਦੇ ਵੀ ਕਿੰਨੀਆਂ ਭੈਣਾਂ ਦੇ ਆਪਾਂ ਸੁਪਨੇ ਅੱਜ ਸੱਚ ਕੀਤੇ ਨੇ, ਕਿਵੇਂ ਲੱਗ ਰਿਹਾ?
ਦੇਖੋ ਜੀ, ਦੋ ਹਜ਼ਾਰ ਬਾਈ ਸੌ ਲੜਕੀਆਂ ਸੀਗੀਆਂ ਜਿਹੜੀਆਂ, ਜਿਨ੍ਹਾਂ ਵਿੱਚੋਂ ਹਜ਼ਾਰ ਬਾਰਾਂ ਸੌ ਤਾਂ ਵਿੱਚ ਇਹੋ ਜਿਹੀਆਂ ਵੀ ਸੀ ਵਿਚਾਰੀਆਂ ਜਿਨ੍ਹਾਂ ਨੇ ਕਿਤੇ ਸੋਚਿਆ ਵੀ ਨਹੀਂ ਹੋਣਾ ਗਾ, ਠੀਕ ਹੈ ਨਾ। ਤੇ ਉਹਨਾਂ ਨੂੰ ਉਹ ਬੜੀ ਮ- ਸਾਨੂੰ ਅਸੀਸਾਂ ਇੱਥੇ ਖੜਕੀ ਦੇ ਕੇ ਗਈਆਂ, ਭਾਈ ਅਸੀਂ ਕਿਤੇ ਸੋਚਿਆ ਵੀ ਨਹੀਂ ਸੀਗਾ ਵੀ ਤੁਸੀਂ, ਅਸੀਂ ਤਾਂ ਕਹਿੰਦੇ ਐਂ ਸੋਚਦੇ ਪਏ ਸੀ ਵੀ ਇਹ ਜਿਹੜਾ ਬੋਲ ਦਿੰਦੇ ਆ ਐਵੇਂ ਹੀ ਹੁੰਦਾ ਆਨਲਾਈਨ, ਵੀ ਕੋਈ ਕੁਛ ਨਹੀਂ ਦਿੰਦਾ। ਕਹਿੰਦੇ ਤੁਸੀਂ ਬਾਕੀ ਸੱਚ ਕਰਕੇ ਦਿਖਾਇਆ। ਬਾਕੀ ਕੁਛ ਪੰਜਾਹ ਕੁ ਪਰਸੈਂਟ ਲੋਕਾਂ ਨੂੰ ਪੱਕਾ ਵਿਸ਼ਵਾਸ ਸੀ ਕਿਉਂਕਿ ਉਹ ਪਿਛਲੇ ਵਾਰ ਵੀ ਆਏ ਸੀਗੇ। ਬਹੁਤ ਅਬੋਹਰ ਤੋਂ ਵੀ ਆਏ ਸਾਡੇ ਕੋਲੇ ਜੀ, ਗੰਗਾ ਨਗਰ ਤੋਂ ਵੀ ਆਏ ਆ ਲੋਕ ਲੈਣ ਰੱਖੜੀ, ਇਹੋ ਜਿਹੀ ਗੱਲ ਨਹੀਂ ਹੈਗੀ। ਬਹੁਤ ਪਿਆਰ ਦਿੱਤਾ ਜੀ ਉਹਨਾਂ ਨੇ, ਬੜਾ ਸਾਨੂੰ ਸਰਾਹ ਕੇ ਗਏ ਆ। ਇਹਦਾ ਤਾਂ ਸਿਰ ਪਲੋਸ ਕੇ ਵੀ ਗਈਆਂ ਛੋਟਾ ਕਰਕੇ, ਬੜਾ ਪਿਆਰ ਦਿੱਤਾ, ਸਾਨੂੰ ਬੜੀ ਖੁਸ਼ੀ ਹੁੰਦੀ ਆ। ਅਸੀਂ ਆਪਦਾ ਸਾਰਾ ਕੰਮ ਬੰਦ ਰੱਖਿਆ ਜੀ, ਅਸੀਂ ਆਪਦੇ ਜਿਹੜੇ ਕਸਟਮਰ ਨੇਗੇ ਰੂਟੀਨ ਵਾਲੇ ਉਹ ਬੰਦ ਕਰਤੇ ਅਸੀਂ ਦੋ ਦਿਨ, ਤੇ ਅਸੀਂ ਸਿਰਫ ਚਾਂਦੀ ਦੀ ਰੱਖੜੀ ਵੰਡੀ। ਉਹਨਾਂ ਨੂੰ ਕਹੀ ਗਏ ਭਾਈ ਤੁਸੀਂ ਦੋ ਦਿਨ ਠਹਿਰ ਕੇ ਆ ਜਿਓ, ਵੀ ਅਸੀਂ ਹਜੇ ਦੋ ਦਿਨ ਰੱਖੜੀ ਚੱਲਦੀ ਪਈ, ਅਸੀਂ ਹੋਰ ਕੋਈ ਹਜੇ ਸੋਨੇ ਦਾ ਕੰਮ ਨਹੀਂ ਕਰਦੇ।
ਜਿਵੇਂ ਅਕਸਰ ਸਿਸਟਮ ਦੇਖਦੇ ਹਾਂ ਕਿ ਆਪਾਂ ਕੋਈ ਵੀ ਬੰਦਾ ਜਦੋਂ ਕੋਈ ਦਾਨ ਕਰਦਾ ਜਾਂ ਕੋਈ ਸਕੀਮ ਚਲਾਉਂਦਾ, ਉਹਦੇ ਪਿੱਛੇ ਕੋਈ ਮਨੋਰਥ ਹੁੰਦਾ ਹੈ। ਜਿਵੇਂ ਆਪਣੇ ਕੋਲ ਇਸੇ ਕਸਟਮਰ ਬੈਠੇ ਸੀ, ਉਹ ਗੱਲ ਕਰ ਰਹੇ ਸੀ ਵੀ ਕਿਸੇ ਹੋਰ ਸ਼ਹਿਰ 'ਚ ਰੱਖੜੀ ਵੰਡੀ ਗਈ ਹੈ, ਪਰ ਉਹਨੇ ਟਾਰਗੇਟ ਰੱਖਿਆ ਸੀ ਵੀ ਸਾਡੇ ਇੰਨੇ ਫੋਲੋਅਰ ਵਧਾਓ ਜਾਂ ਇੰਨੇ ਚੀਜ਼ਾਂ ਕਰੋ, ਪਰ ਆਪਾਂ ਇਹੋ ਜਿਹੀਆਂ ਕੋਈ ਵੀ ਸ਼ਰਤਾਂ ਨਹੀਂ ਰੱਖੀਆਂ। ਤੇ ਜਦੋਂ ਅਸੀਂ ਵੀ ਗੱਲ ਕਰਦੇ ਹਾਂ ਤੁਹਾਡੀ ਪ੍ਰਮੋਸ਼ਨ ਦੀ, ਤਾਂ ਤੁਸੀਂ ਵੀ ਕਹਿੰਦੇ ਹੋ ਸਾਨੂੰ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਲੋਕ ਜੁੜੇ ਹੋਏ ਨੇ। ਤੇ ਜਾਣੀ ਕਿ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ ਵੀ ਲੋਕ ਤਾਂ ਸ਼ਰਤਾਂ ਰੱਖ ਰੱਖ ਕੇ ਕੁਝ ਚੀਜ਼ ਦਿੰਦੇ ਨੇ, ਆਪਾਂ ਤਾਂ ਜਿਹੜਾ ਆਇਆ ਜੋ ਆਵੇ ਰਾਜੀ ਜਾਵੇ?
ਇਹ ਤਾਂ ਜੀ ਉਹੀ ਕਹਾਵਤ ਹੈ, ਜਿਵੇਂ ਬਜ਼ੁਰਗ ਕਹਿੰਦੇ ਸੀ ਵੀ ਜੇ ਆਪਾਂ ਕੋਈ ਦਾਨ ਪੁੰਨ ਕਰਦੇ, ਇੱਕ ਹੱਥ ਨਾਲ ਕਰੀਏ, ਦੂਜੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਇਹ ਰੌਲਾ ਪਾ ਕੇ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ, ਠੀਕ ਹੈ ਨਾ ਜੀ। ਹੁਣ ਲੋਕ ਕਰਦੇ ਨੇ ਕਿ ਆਪਣੇ ਮਗਰ ਲੱਗ ਕੇ ਕਰਦੇ ਵੀ ਨਹੀਂ, ਉਹ ਵਿੱਚ ਕੋਈ ਕਹਿ ਦਿੰਦਾ ਜੀ ਇੰਨੇ ਦੀ ਪਰਚੇਜ ਕਰੋ ਤਾਂ ਅਸੀਂ ਰੱਖੜੀ ਦੇਵਾਂਗੇ। ਆਪਣੀ ਕੋਈ ਸ਼ਰਤ ਨਹੀਂ ਸੀਗੀ, ਆਪਣੀ ਐ ਸੀ ਵੀ ਲੜਕੀਆਂ ਆਉਣ ਭਾਈ ਆਪਦਾ ਆਪਦਾ ਲੜ। ਅਸੀਂ ਦਿੱਤੀਆਂ ਕੁੜੀਆਂ ਨੂੰ ਹੀ ਨੇਗੀਆਂ, ਉਹਨਾਂ ਨੂੰ ਬੰਦਿਆਂ ਨੂੰ ਨਹੀਂ ਅਸੀਂ ਦਿੱਤੀਆਂ। ਜਿਹੜੀਆਂ ਵੀ ਲੜਕੀਆਂ ਆਈਆਂ ਸਾਰਿਆਂ ਨੂੰ ਅਸੀਂ A to Z ਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਪ੍ਰੋਪਰ ਵੰਡੀ ਹੈਗੀ ਰੱਖੜੀ, ਕਿਸੇ ਨੂੰ ਖਾਲੀ ਨਹੀਂ।
ਜਿਵੇਂ ਜੀ ਅੰਕਲ, ਜਿਵੇਂ ਕਹਿੰਦੇ ਜਦੋਂ ਬੰਦਾ ਆਹ ਹੱਥ ਨੂੰ ਐਂ ਕਰਨ ਲੱਗ ਜੇ ਤਾਂ ਇੱਕ ਕਹਾਵਤ ਹੁੰਦੀ ਵੀ ਉਹ ਸੰਤੁਸ਼ਟ ਹੋਣ ਲੱਗ ਜਾਂਦਾ, ਪਰਮਾਤਮਾ ਦੀ ਰਜ਼ਾ ਚ ਰਾਜੀ ਰਹਿਣ ਲੱਗ ਜਾਂਦਾ। ਹੁਣ ਇੱਕ ਤੁਹਾਡੇ ਤੋਂ ਸਵਾਲ ਪੁੱਛਦੇ ਆ, ਸੰਤੁਸ਼ਟੀ ਸੰਤੁਸ਼ਟੀ ਕਿਵੇਂ ਹੈ ਵੀ ਅੱਜ ਸੰਤੁਸ਼ਟੀ ਲੱਗ ਰਹੀ ਹੈ ਵੀ ਰੱਬ ਨੇ ਕਿਸੇ ਦੀ ਮਦਦ ਕਰਨ ਜੋਗਾ ਕਰਤਾ, ਜਾਂ ਪਹਿਲਾਂ ਸੰਤੁਸ਼ਟ ਸੀ? ਕਿਉਂਕਿ ਅੱਜ ਤੁਹਾਡੀ ਜ਼ਿੰਦਗੀ ਇਹੋ ਜਿਹੀ ਹੋ ਗਈ ਵੀ ਤੁਸੀਂ ਇਸ ਲੈਵਲ ਤੇ ਪਹੁੰਚ ਗਏ ਵੀ ਅੱਜ ਪੈਸਾ ਵੀ ਇੰਨਾ ਹੈ, ਪਰ ਉਹ ਪੈਸੇ ਨੂੰ ਆਪਾਂ ਇਹ ਸੋਚ ਕੇ ਯੂਜ਼ ਕਰ ਰਹੇ ਹਾਂ ਵੀ ਯਾਰ ਇਹ ਕਿਸੇ ਦੇ ਕੰਮ ਆਵੇ, ਕਿਉਂਕਿ ਬਕ- ਬੰਦੇ ਨੇ ਤਾਂ ਦੋ ਵਕਤ ਦੀ ਰੋਟੀ ਖਾਣੀ ਹੈ। ਤਾਂ ਅੱਜ ਕਿਵੇਂ ਸੰਤੁਸ਼ਟੀ ਮਹਿਸੂਸ ਕਰ ਰਹੇ ਹੋ, ਅੱਜ ਜ਼ਿੰਦਗੀ 'ਚ ਕਿਸ ਤਰ੍ਹਾਂ ਦਾ ਆਰਾਮ ਮਹਿਸੂਸ ਕਰ ਰਹੇ ਹੋ?
ਦੇਖ ਬੇਟਾ, ਗੱਲ ਹੈ ਇਸ ਤਰ੍ਹਾਂ, ਮੇਰੀ ਉਮਰ ਸਤਵੰਜਾ ਅਠਵੰਜਾ ਸਾਲ ਦੀ ਹੋ ਗਈ ਦੇਖੋ, ਠੀਕ ਹੈ ਨਾ। ਪੈਸੇ ਕੰਨੀਓਂ ਤਾਂ ਮੋਹ ਜਮਾ ਟੁੱਟਿਆ ਹੋਇਆ ਹੈਗਾ। ਹੁਣ ਮੇਰੇ ਮਨ 'ਚ ਸਾਰਾ ਬੰਦੇ ਨੂੰ ਨੌਲੇਜ ਆ ਜਾਂਦੀ ਹੈ ਮਨ ਦੇ ਵਿੱਚ ਵੀ ਇਹ ਆਪਾਂ ਖਾਣੀਆਂ ਤਾਂ ਦੋ ਰੋਟੀਆਂ ਹੀ ਹੁੰਦੀਆਂ ਨੇ ਜੀ। ਕੋਈ ਜ਼ਿਆਦਾ ਲਾਲਚ ਕਰਕੇ ਮੈਂ ਤਾਂ ਇੱਥੇ ਵੀ ਕੋਈ ਕਸਟਮਰ ਆ ਜੇ, ਕੋਈ ਗਰੀਬ ਹੁੰਦਾ, ਉਹਨੂੰ ਵੀ ਜੀ ਮੈਂ ਈਵਨ ਮੈਂ ਕਈ ਵਾਰ ਲੈਸ ਕਰਕੇ ਵੀ ਦੇ ਦਿੰਦਾ। ਸਾਡੀ ਤਾਂ ਮੇਕਿੰਗ ਚਾਰਜਿੰਗ ਵੀ ਲੋਕਾਂ ਨੂੰ ਦਸ ਦਸ ਪੰਦਰਾਂ ਪਰਸੈਂਟ ਘੱਟ ਆ, ਸਿਰਫ ਪੰਜ ਪਰਸੈਂਟ ਦੀ ਅਸੀਂ ਤਾਂ ਦੇ ਦਿੰਦੇ ਹੈਗੇ। ਆਮ ਲੋਕ ਪੰਦਰਾਂ ਵੀਹ ਸਤਾਈ ਪਰਸੈਂਟ ਦੇ ਵੀ ਦਿੰਦੇ ਹੈਗੇ। ਅਸੀਂ ਤਾਂ ਇੱਕ ਲੱਖ ਰੁਪਏ ਮਗਰ ਨੌ ਸੌ ਰੁਪਏ ਮਾਰਜਨ ਸਿਰਫ ਰੱਖਿਆ ਹੋਇਆ ਹੈਗਾ। ਉਹ ਚੋਂ ਵੀ ਜੇ ਨੌ ਸੌ ਚੋਂ ਵੀ ਘੱਟ ਦੇ ਜਾਣ ਤਾਂ ਵੀ ਅਸੀਂ ਲੈ ਲੈਂਦੇ ਹਾਂ। ਅਸੀਂ ਕੋਈ ਪੈਸੇ ਮਗਰ ਨਹੀਂ ਜਾਂਦੇ ਜੀ। ਸਾਨੂੰ ਐਂ ਵੀ ਸਾਡੇ ਕੋਲੇ ਗਾਹਕ ਆਉਂਦਾ, ਖੁਸ਼ ਹੋ ਕੇ ਜਾਵੇ। ਐਡੀ ਦੂਰੋਂ ਆਉਂਦੇ ਨੇ ਸਾਡੇ ਕੋਲੇ, ਤੁਸੀਂ ਬਲੀਵ ਨਹੀਂ ਕਰੋਗੇ, ਕੋਟੇ ਤੋਂ ਸੱਤ ਸੌ ਕਿਲੋਮੀਟਰ ਚੱਲ ਕੇ ਆਇਆ ਜੀ ਕੋਈ ਕਸਟਮਰ। ਉਹਨਾਂ ਨੇ ਖਾਸਾ ਸਮਾਨ ਲੈਤਾ ਜੀ। ਉਹ ਕਹਿੰਦਾ ਸਾਡਾ ਚਾਲੀ ਪੰਜਾਹ ਹਜ਼ਾਰ ਦਾ ਫਾਇਦਾ ਹੋ ਗਿਆ, ਕਹਿੰਦਾ ਸਾਡਾ ਤਾਂ ਚਲੋ ਪੰਜ ਚਾਰ ਹਜ਼ਾਰ ਦਾ ਤੇਲ ਹੀ ਫੂਕਿਆ ਹੋਊਗਾ, ਵੀ ਸਾਡਾ ਫਾਇਦਾ ਹੋ ਗਿਆ, ਨਾਲੇ ਤੁਹਾਡੀ ਚੀਜ਼ ਬਿਲਕੁਲ ਸਹੀ ਆ, ਪੱਕਾ ਬਿੱਲ ਨਾਲ ਦਿੱਤੀ ਹੈਗੀ, ਠੀਕ ਹੈ ਨਾ ਜੀ। ਕੋਈ ਪੈਸੇ ਦਾ ਮਨ 'ਚ ਕੋਈ ਨਹੀਂ ਹੈਗਾ ਜੀ।
ਵਿਕਰਮ ਜੀ, ਇੱਕ ਨੌਜਵਾਨੀ ਦੇ ਤੌਰ ਤੇ ਤੁਹਾਡੇ ਤੋਂ ਸਵਾਲ ਪੁੱਛਦੇ ਹਾਂ ਵੀ ਜਦੋਂ ਪੈਸਾ ਆ ਜਾਂਦਾ ਨਾ, ਤਾਂ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਅਗਲਾ ਕਲੱਬਾਂ ਪੱਬਾਂ ਜਾਂਦਾ, ਆਪਦੀ ਜ਼ਿੰਦਗੀ ਐਸ਼ ਕਰਦਾ, ਪੂਰੀ ਜ਼ਿੰਦਗੀ ਸਮਾਰ ਕੇ ਜਿਉਂਦਾ ਹੈ। ਪਰ ਤੁਸੀਂ ਉਹਨਾਂ ਨੌਜਵਾਨਾਂ ਤੋਂ ਵੱਖਰੇ ਹੋ ਕੇ ਜਦੋਂ ਅੱਜ ਇੱਕ ਮੁਕਾਮ ਤੇ ਸੈੱਟ ਹੋ ਗਏ, ਅੰਕਲ ਜੀ ਦਾ ਤੁਹਾਨੂੰ ਬਣਾਇਆ ਹੋਇਆ ਕਾਊਂਟਰ ਮਿਲ ਗਿਆ, ਪਰ ਤੁਸੀਂ ਇਸ ਨੂੰ ਲੋਕਾਂ ਦੀ ਭਲਾਈ ਦੇ ਵਿੱਚ ਇਸਤੇਮਾਲ ਕਰ ਰਹੇ ਹੋ। ਪਹਿਲਾਂ ਤਾਂ ਦੱਸੋ ਤੁਹਾਡੇ ਮਨ 'ਚ ਇਹ ਚੀਜ਼ ਕਿਵੇਂ ਆਈ ਵੀ ਆਪਾਂ ਲੋਕ ਭਲਾਈ ਕਰਨੀ ਹੈਗੀ?
ਉਹ ਮੇਰਾ ਜੀ ਛੋਟੇ ਹੁੰਦੇ ਦਾ ਮੇਰਾ ਮਤਲਬ ਇੱਕ ਏਮ ਸੀਗਾ ਜੀ, ਜਦੋਂ ਮੈਂ ਦੁਕਾਨ ਤੇ ਬੈਠਣ ਲੱਗਿਆ ਤੋਂ ਪੰਦਰਾਂ ਸਾਲ ਪਹਿਲਾਂ ਜੀ।